ਇੱਕ ਵਾਰੀ ਚਾਰ ਚੋਰ ਜੋ ਕਿ ਪੁਲਿਸ ਦੇ ਡਰ ਤੋਂ ਜੰਗਲ ਵਿੱਚ ਲੁਕੇ ਹੋਏ ਸਨ। ਪੁਲਿਸ ਪਿਛਲੇ ਕਾਫੀ ਸਮੇਂ ਤੋਂ ਉਹਨਾਂ ਦੀ ਤਲਾਸ਼ ਕਰ ਰਹੀ ਸੀ, ਕਿਉਂਕਿ ਉਹਨਾਂ ਨੇ ਬਹੁਤ ਸਾਰੀਆਂ ਲੁੱਟਾਂ ਖੋਹਾਂ ਕੀਤੀਆਂ ਸਨ। ਪਰ ਹੁਣ ਹਾਲਾਤ ਬਹੁਤ ਮਾੜੇ ਸਨ। ਉਹਨਾਂ ਕੋਲ ਨਾ ਤਾਂ ਕੁਝ ਖਾਣ ਨੂੰ ਸੀ ਤੇ ਨਾ ਹੀ ਕੁਝ ਪੀਣ ਨੂੰ। ਇਸ ਕਰਕੇ ਉਹ ਜੰਗਲ ਵਿੱਚੋਂ ਹੀ ਫਲ ਤੇ ਪੱਤੇ ਖਾ ਕੇ ਆਪਣਾ ਗੁਜ਼ਾਰਾ ਕਰ ਰਹੇ ਸਨ। ਇੱਕ ਦਿਨ ਭੋਜਨ ਦੀ ਭਾਲ ਵਿੱਚ ਜੰਗਲ ਵਿੱਚ ਘੁੰਮ ਰਹੇ ਸਨ। ਘੁੰਮਦੇ ਘੁੰਮਦੇ ਉਹਨਾਂ ਨੇ ਇੱਕ ਬਹੁਤ ਹੀ ਉੱਚਾ ਪਹਾੜ ਦੇਖਿਆ ਤੇ ਕੀ ਦੇਖਿਆ, ਉਸ ਪਹਾੜ ਉੱਤੇ ਇੱਕ ਕੁਟੀਆ ਬਣੀ ਹੋਈ ਹੈ। ਉਹਨਾਂ ਨੇ ਸੋਚਿਆ ਕਿ ਜ਼ਰੂਰ ਇੱਥੇ ਕੋਈ ਨਾ ਕੋਈ ਰਹਿੰਦਾ ਹੋਵੇਗਾ, ਕਿਉਂ ਨਾ ਅੱਜ ਦੀ ਰਾਤ ਇਸ ਕੁਟੀਆ ਨੂੰ ਹੀ ਲੁੱਟਿਆ ਜਾਵੇ, ਕੀ ਪਤਾ ਬਹੁਤ ਸਾਰਾ ਧਨ ਦੌਲਤ ਮਿਲ ਜਾਵੇ। ਤੇ ਉਸੇ ਰਾਤ ਉਹ ਚਾਰੇ ਚੋਰ ਉਸ ਕੁਟੀਆ ਦੇ ਅੰਦਰ ਜਾ ਵੜੇ। ਉਹਨਾਂ ਨੇ ਕੀ ਦੇਖਿਆ, ਇੱਕ ਜਟਾਧਾਰੀ ਸਾਧੂ ਹੇਠਾਂ ਚਾਦਰ ਵਿਛਾ ਕੇ ਉਸ ਉੱਪਰ ਭਗਤੀ ਵਿੱਚ ਲੀਨ ਬੈਠਾ ਹੋਇਆ ਸੀ। ਇਹਨਾਂ ਚੋਰਾਂ ਨੇ ਉਸ ਕੁਟੀਆ ਦੇ ਆਲੇ ਦੁਆਲੇ ਅੰਦਰ ਦੇਖਿਆ, ਇਹਨਾਂ ਨੂੰ ਉੱਥੇ ਕੁਝ ਵੀ ਨਹੀਂ ਮਿਲਿਆ। ਇਹਨਾਂ ਨੇ ਸਾਧੂ ਨੂੰ ਹਿਲਾਇਆ ਅਤੇ ਕਿਹਾ, ਤੇਰੇ ਕੋਲ ਜੋ ਵੀ ਹੈਗਾ ਸਾਨੂੰ ਦੇ ਦੇ, ਨਹੀਂ ਤੇ ਸਾਥੋਂ ਬੁਰਾ ਕੋਈ ਨਹੀਂ ਹੈ, ਤੇਰੀ ਜਾਨ ਦੀ ਖੈਰ ਨਹੀਂ। ਉਹਨਾਂ ਚੋਰਾਂ ਦਾ ਇਹ ਰੌਲਾ ਸੁਣ ਕੇ ਸਾਧੂ ਨੇ ਅੱਖਾਂ ਖੋਲ੍ਹੀਆਂ ਤੇ ਉਹਨਾਂ ਨੂੰ ਕਿਹਾ, ਤੁਹਾਡੇ ਇੱਥੇ ਚੋਰੀ ਕਰਨ ਨੂੰ ਕੁਝ ਵੀ ਨਹੀਂ ਹੈ, ਤੁਹਾਡੇ ਪਿੱਛੇ ਪਹਿਲਾਂ ਹੀ ਪੁਲਿਸ ਪਈ ਹੋਈ ਹੈ ਤੇ ਮੈਨੂੰ ਮਾਰ ਕੇ ਤੁਹਾਨੂੰ ਕੀ ਮਿਲੇਗਾ, ਇਸ ਕਰਕੇ ਚੁੱਪ ਕਰਕੇ ਇੱਥੋਂ ਚਲੇ ਜਾਓ। ਉਹਨਾਂ ਚਾਰਾਂ ਚੋਰਾਂ ਵਿੱਚੋਂ ਇੱਕ ਨੇ ਕਿਹਾ ਕਿ ਮੈਨੂੰ ਇਹ ਸਾਧੂ ਜਾਣੀ ਜਾਣ ਲੱਗਦਾ ਹੈ, ਇਸ ਨੂੰ ਕਿਸ ਤਰ੍ਹਾਂ ਪਤਾ ਵੀ ਸਾਡੇ ਮਗਰ ਪੁਲਿਸ ਪਈ ਹੋਈ ਹੈ। ਉਹਨਾਂ ਚੋਰਾਂ ਨੇ ਸਾਧੂ ਨੂੰ ਕਿਹਾ, ਬਾਬਾ ਜੀ ਤੁਸੀਂ ਸਾਨੂੰ ਜਾਣੀ ਜਾਣ ਲੱਗਦੇ ਹੋ, ਸਾਡੀ ਕਿਸੇ ਤਰ੍ਹਾਂ ਪੁਲਿਸ ਤੋਂ ਜਾਨ ਬਚਾਓ। ਉਹਨਾਂ ਚੋਰਾਂ ਦੇ ਵਾਰ-ਵਾਰ ਬੇਨਤੀ ਕਰਨ ਤੇ ਉਸ ਸਾਧੂ ਨੇ ਆਪਣੇ ਹੇਠ ਵਿਛਾਈ ਹੋਈ ਉਹ ਚਾਦਰ ਕੱਢੀ ਤੇ ਉਹਨਾਂ ਨੂੰ ਫੜਾਉਂਦੇ ਹੋਏ ਕਿਹਾ, ਆਹ ਰੱਖ ਲਓ ਚਾਦਰ, ਇਹ ਤੁਹਾਡੀ ਇੱਕ ਇੱਛਾ ਹੀ ਪੂਰੀ ਕਰੇਗੀ। ਤੇ ਚਾਰੇ ਮਿਲ ਕੇ ਇੱਕ ਸੋਚ ਸਮਝ ਕੇ ਇੱਕ ਇੱਛਾ ਇਸ ਚਾਦਰ ਨੂੰ ਦੱਸੋ ਤੇ ਇਹ ਤੁਹਾਡੀ ਇੱਛਾ ਪੂਰੀ ਕਰ ਦੇਵੇਗੀ, ਪਰ ਯਾਦ ਰੱਖਣਾ ਇਹ ਤੁਹਾਡੀ ਇੱਕ ਹੀ ਇੱਛਾ ਪੂਰੀ ਕਰੇਗੀ ਤੇ ਉਸ ਤੋਂ ਬਾਅਦ ਇਹ ਵਾਪਸ ਮੇਰੇ ਕੋਲ ਆ ਜਾਵੇਗੀ। ਸਾਧੂ ਦੀ ਇਹ ਗੱਲ ਸੁਣ ਕੇ ਚੋਰ ਬੜੇ ਖੁਸ਼ ਹੋਏ ਤੇ ਉਸ ਨੂੰ ਪ੍ਰਣਾਮ ਕਰਕੇ ਉੱਥੋਂ ਜਾਣ ਲੱਗੇ। ਉਸ ਸਾਧੂ ਨੇ ਗੁਣਗੁਣਾਉਂਦੇ ਹੋਏ ਕਿਹਾ, ਚੰਗੀਆਂ ਨੀਤਾਂ ਨੂੰ ਹੀ ਭਾਗ ਲੱਗਦੇ ਨੇ। ਤੇ ਇੰਨੀ ਗੱਲ ਕਹਿ ਕੇ ਸਾਧੂ ਫਿਰ ਭਗਤੀ ਵਿੱਚ ਮਗਨ ਹੋ ਗਿਆ ਤੇ ਉਹ ਚੋਰ ਉੱਥੋਂ ਚਲੇ ਗਏ। ਉਹ ਚਾਰੇ ਚੋਰ ਉਸ ਟਿਕਾਣੇ ਤੇ ਪਹੁੰਚ ਗਏ ਤੇ ਉਹਨਾਂ ਵਿੱਚੋਂ ਇੱਕ ਚੋਰ ਬੋਲਿਆ ਕਿ ਆਪਾਂ ਇਸ ਤਰ੍ਹਾਂ ਕਰੀਏ, ਇਸ ਚਾਦਰ ਕੋਲੋਂ ਬਹੁਤ ਸਾਰਾ ਧਨ ਦੌਲਤ ਮੰਗਦੇ ਹਾਂ ਤੇ ਬਾਅਦ ਵਿੱਚ ਉਸ ਧਨ ਦੌਲਤ ਨੂੰ ਚਾਰ ਬਰਾਬਰ ਭਾਗਾਂ ਵਿੱਚ ਆਪਸ ਵਿੱਚ ਵੰਡ ਲਵਾਂਗੇ, ਕਿਤੇ ਦੂਰ ਨਿਕਲ ਜਾਵਾਂਗੇ ਤੇ ਆਪਣਾ ਕੋਈ ਵਧੀਆ ਕੰਮ ਕਾਰ ਸ਼ੁਰੂ ਕਰਾਂਗੇ। ਤੇ ਬਾਕੀ ਤਿੰਨਾਂ ਚੋਰਾਂ ਨੇ ਵੀ ਉਸ ਦੀ ਇਸ ਗੱਲ ਵਿੱਚ ਹਾਮੀ ਭਰੀ ਤੇ ਕਿਹਾ, ਇਹ ਗੱਲ ਠੀਕ ਹੈ, ਆਪਾਂ ਇਸੇ ਤਰ੍ਹਾਂ ਹੀ ਕਰਦੇ ਹਾਂ। ਕੁਝ ਦੇਰ ਰੁਕਣ ਤੋਂ ਬਾਅਦ ਉਹਨਾਂ ਨੇ ਚਾਦਰ ਨੂੰ ਆਪਣੇ ਸਾਹਮਣੇ ਵਿਛਾ ਦਿੱਤਾ ਤੇ ਚਾਰੇ ਇੱਕੇ ਆਵਾਜ਼ ਵਿੱਚ ਬੋਲੇ, ਹੇ ਕਰਾਮਾਤੀ ਚਾਦਰ, ਸਾਡੇ ਚਾਰਾਂ ਵਾਸਤੇ ਬਹੁਤ ਸਾਰਾ ਧਨ ਲੈ ਕੇ ਆ। ਉਹਨਾਂ ਦੇ ਇੰਨੀ ਗੱਲ ਕਹਿਣ ਤੋਂ ਬਾਅਦ ਉਹ ਚਾਦਰ ਹਵਾ ਵਿੱਚ ਉੱਡਣ ਲੱਗੀ ਤੇ ਦੋ ਤਿੰਨ ਵਾਰ ਇੱਧਰ ਉੱਧਰ ਉੱਡਣ ਤੋਂ ਬਾਅਦ ਹੇਠਾਂ ਜ਼ਮੀਨ ਤੇ ਡਿੱਗ ਪਈ। ਜਦੋਂ ਇਹਨਾਂ ਚੋਰਾਂ ਨੇ ਉਹ ਚਾਦਰ ਚੱਕੀ ਤਾਂ ਥੱਲਿਓਂ ਥੋੜ੍ਹੇ ਜਿਹੇ ਸੋਨੇ ਦੇ ਸਿੱਕੇ ਨਿਕਲੇ। ਇਹ ਬਹੁਤ ਜ਼ਿਆਦਾ ਨਹੀਂ ਸਨ, ਕਾਫੀ ਥੋੜ੍ਹੇ ਸਨ। ਤੇ ਚਾਦਰ ਉੱਥੋਂ ਅਲੋਪ ਹੋ ਗਈ ਤੇ ਵਾਪਸ ਉਸ ਸਾਧੂ ਕੋਲ ਹੀ ਆ ਗਈ।
ਇਹ ਦੇਖ ਕੇ ਚੋਰ ਬੜੇ ਪਰੇਸ਼ਾਨ ਹੋਏ ਤੇ ਕਹਿਣ ਲੱਗੇ, ਇਹਨੂੰ ਤਾਂ ਕਿਹਾ ਸੀ ਕਿ ਬਹੁਤ ਸਾਰਾ ਧਨ ਦੌਲਤ ਦੇ, ਇਹ ਤੇ ਸੋਨੇ ਦੀਆਂ ਥੋੜ੍ਹੀਆਂ ਜਿਹੀਆਂ ਮੋਹਰਾਂ ਹਨ, ਸਾਡਾ ਇਸ ਨਾਲ ਕੀ ਬਣੂਗਾ? ਫਿਰ ਦੂਸਰਾ ਚੋਰ ਬੋਲਿਆ, ਇਸ ਤਰ੍ਹਾਂ ਕਰਦੇ ਹਾਂ, ਜਿੰਨੀਆਂ ਵੀ ਮੋਹਰਾਂ ਹਨ ਉਹ ਚਾਰ ਹਿੱਸਿਆਂ ਵਿੱਚ ਵੰਡ ਲੈਂਦੇ ਹਨ। ਤਾਂ ਉਹਨਾਂ ਨੇ ਚਾਰ ਚਾਰ ਮੋਹਰਾਂ ਆਪਸ ਵਿੱਚ ਵੰਡ ਲਈਆਂ। ਫਿਰ ਉਹਨਾਂ ਚਾਰਾਂ ਵਿੱਚੋਂ ਇੱਕ ਚੋਰ ਹੋਰ ਬੋਲਿਆ ਤੇ ਕਹਿਣ ਲੱਗਾ, ਭੁੱਖ ਬੜੀ ਲੱਗੀ ਹੈ ਤੇ ਤੁਸੀਂ ਅੰਦਰ ਹੀ ਰੁਕੋ ਤੇ ਅਸੀਂ ਦੋ ਜਾਣੇ ਜਾ ਕੇ ਬਾਹਰੋਂ ਕੁਝ ਖਾਣ ਲਈ ਲੈ ਕੇ ਆਉਂਦੇ ਹਾਂ। ਉਸ ਚੋਰ ਦੀ ਇੰਨੀ ਗੱਲ ਸੁਣ ਕੇ ਬਾਕੀ ਚੋਰ ਵੀ ਖਾਣ ਲਈ ਤਿਆਰ ਹੋ ਗਏ ਤੇ ਉਸ ਨੂੰ ਕਹਿਣ ਲੱਗੇ, ਦੋ ਬੰਦੇ ਜਾਓ ਤੇ ਕੁਝ ਖਾਣ ਵਾਸਤੇ ਲੈ ਕੇ ਆਓ, ਭੁੱਖ ਵਾਕਈ ਬਹੁਤ ਜ਼ਿਆਦਾ ਲੱਗੀ ਹੋਈ ਹੈ। ਤੇ ਉਹਨਾਂ ਚਾਰਾਂ ਵਿੱਚੋਂ ਦੋ ਬੰਦੇ ਬਾਹਰ ਕੁਝ ਖਾਣ ਲਈ ਲੈਣ ਚਲੇ ਗਏ ਤੇ ਦੋ ਉਸੇ ਟਿਕਾਣੇ ਤੇ ਅੰਦਰ ਬੈਠ ਗਏ। ਇੱਧਰ ਜੋ ਦੋ ਚੋਰ ਖਾਣਾ ਲੈਣ ਲਈ ਜਾ ਰਹੇ ਸਨ, ਰਸਤੇ ਵਿੱਚ ਉਹਨਾਂ ਨੇ ਆਪਸ ਵਿੱਚ ਸਲਾਹ ਕੀਤੀ, ਆਪਾਂ ਇਸ ਤਰ੍ਹਾਂ ਕਰਦੇ ਹਾਂ, ਇੱਥੋਂ ਜ਼ਹਿਰ ਲੈ ਲੈਂਦੇ ਹਾਂ ਤੇ ਖਾਣੇ ਵਿੱਚ ਮਿਲਾ ਦੇਵਾਂਗੇ, ਚੁੱਪ ਕਰਕੇ ਉਹਨਾਂ ਦੇ ਹਿੱਸੇ ਦੀਆਂ ਚਾਰ ਚਾਰ ਮੋਹਰਾਂ ਆਪਾਂ ਨੂੰ ਮਿਲ ਜਾਣਗੀਆਂ, ਇਸ ਤੋਂ ਵੱਡਾ ਕੋਈ ਹੱਲ ਨਹੀਂ ਹੈ, ਅੱਗੇ ਤੇਰੀ ਮਰਜ਼ੀ। ਤੇ ਦੂਜਾ ਚੋਰ ਵੀ ਉਸ ਦੀ ਗੱਲ ਵਿੱਚ ਸਹਿਮਤ ਹੋ ਗਿਆ। ਉਹਨਾਂ ਨੇ ਉੱਥੋਂ ਕਿਤੋਂ ਖਾਣਾ ਖਰੀਦਿਆ ਤੇ ਨਾਲ ਹੀ ਜ਼ਹਿਰ ਦੀਆਂ ਕੁਝ ਪੁੜੀਆਂ ਖਰੀਦ ਲਈਆਂ ਤੇ ਉਸ ਖਾਣੇ ਵਿੱਚ ਮਿਲਾ ਕੇ ਵਾਪਸ ਉਸੇ ਟਿਕਾਣੇ ਤੇ ਆ ਗਏ ਜਿੱਥੇ ਪਹਿਲੇ ਦੋ ਚੋਰ ਬੈਠੇ ਹੋਏ ਸਨ। ਜਦੋਂ ਉਹ ਉਸੇ ਟਿਕਾਣੇ ਤੇ ਵਾਪਸ ਆਏ ਤੇ ਦੋ ਜੋ ਚੋਰ ਪਹਿਲੇ ਟਿਕਾਣੇ ਵਿੱਚ ਬੈਠੇ ਹੋਏ ਸਨ, ਉਹਨਾਂ ਨੇ ਵੀ ਸਲਾਹ ਕੀਤੀ ਹੋਈ ਸੀ ਵੀ ਇਹਨਾਂ ਦੋਵਾਂ ਨੂੰ ਆਪਾਂ ਮਾਰ ਦੇਵਾਂਗੇ ਤੇ ਬਾਕੀ ਦੇ ਸੋਨਾ ਆਪਸ ਵਿੱਚ ਵੰਡ ਲਵਾਂਗੇ। ਇਸ ਲਈ ਉਹਨਾਂ ਨੇ ਹਥਿਆਰਾਂ ਨਾਲ ਪਹਿਲੋਂ ਹੀ ਤਿਆਰੀ ਵਿੱਚ ਉਹਨਾਂ ਦੇ ਦੋ ਦੋ ਵਾਰ ਕੀਤੇ ਤੇ ਉਹਨਾਂ ਦੋਵਾਂ ਨੂੰ ਮਾਰ ਮੁਕਾਇਆ ਤੇ ਉਹਨਾਂ ਵੱਲੋਂ ਲਿਆਂਦਾ ਹੋਇਆ ਖਾਣਾ ਖਾਣ ਲੱਗੇ। ਉਹ ਖਾਣਾ ਖਾਂਦੇ ਸਾਰ ਹੀ ਉਹਨਾਂ ਦੀ ਵੀ ਮੌਤ ਹੋ ਗਈ। ਇਸ ਤਰ੍ਹਾਂ ਉਹ ਸੋਲਾਂ ਸੋਨੇ ਦੀਆਂ ਮੋਹਰਾਂ ਉਹਨਾਂ ਦੇ ਕਿਸੇ ਕੰਮ ਹੀ ਨਹੀਂ ਆਈਆਂ। ਸੋ ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਵੀ ਲਾਲਚ ਬੁਰੀ ਬਲਾ ਹੈ। ਉਸ ਸਾਧੂ ਦੇ ਕਹਿਣ ਦੇ ਅਨੁਸਾਰ ਚੰਗੀਆਂ ਨੀਤਾਂ ਨੂੰ ਹੀ ਭਾਗ ਲੱਗਦੇ ਹਨ। ਉਸ ਕਰਾਮਾਤੀ ਚਾਦਰ ਨੂੰ ਆਪਣੀ ਇੱਛਾ ਦੱਸਣ ਤੋਂ ਪਹਿਲਾਂ ਹੀ ਉਹਨਾਂ ਸਾਰਿਆਂ ਦੀ ਇੱਕ ਦੂਜੇ ਪ੍ਰਤੀ ਨੀਤ ਬੜੀ ਮਾੜੀ ਸੀ। ਹਰੇਕ ਚੋਰ ਇਹੀ ਸੋਚ ਰਿਹਾ ਸੀ ਕਿ ਮੈਂ ਕਿਸੇ ਤਰ੍ਹਾਂ ਇਹਨਾਂ ਨੂੰ ਠੱਗ ਲਵਾਂਗਾ। ਸੋ ਇਸ ਕਰਕੇ ਚਾਦਰ ਉਹਨਾਂ ਦੀਆਂ ਇਹ ਚੀਜ਼ਾਂ ਨੂੰ ਸਮਝ ਗਈ ਤੇ ਥੋੜ੍ਹਾ ਜਿਹਾ ਤਾਂ ਨਹੀਂ ਉਹਨਾਂ ਨੂੰ ਦਿੱਤਾ। ਸੋ ਦੋਸਤੋ, ਇਹ ਕਹਾਣੀ ਤੁਹਾਨੂੰ ਜ਼ਰੂਰ ਚੰਗੀ ਲੱਗੀ ਹੋਵੇਗੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਤੇ ਨੋਟੀਫਿਕੇਸ਼ਨਾਂ ਜ਼ਰੂਰ ਔਨ ਕਰਿਆ ਕਰੋ ਤਾਂ ਕਿ ਆਉਣ ਵਾਲੀਆਂ ਕੁਝ ਕਹਾਣੀਆਂ ਦੇ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਮਿਲ ਸਕਣ। ਸੋ ਧੰਨਵਾਦ ਜੀ।